ਅਸੀਂ ਬੈਠੇ ਆ। ਮੇਰੀ ਮਾਂ ਹੈ। ਮੈਂ ਕਿਹਾ ਮੇਰੀ ਮਾਂ ਹੈ। ਮੈਂ ਕਿਹਾ ਬਿਨਾਂ ਨਹੀਂ, ਕੁੱਟਣਾ ਨਹੀਂ ਹੈਗਾ ਯਾਰ, ਕਮਾਲ ਕਰੀ।
ਬੇੜਾ ਗਰਕ ਕਰਕੇ ਰੱਖਤਾ ਦੁਕਾਨ ਦਾ ਕੁੜੀ ਦਾ।
ਅੰਦਰ ਨਹੀਂ ਜਾ ਸਕਦੇ, ਉਹਨਾਂ ਦੀ ਦੁਕਾਨ ਤੇ ਪਾਗਲ ਹੈਗੇ ਜਾਈ ਜਾਂਦੇ।
ਜਲੰਧਰ ਨਗਰ ਨਿਗਮ ਦੇ ਅਧਿਕਾਰੀਆਂ ਦੀ ਲਾਪਰਵਾਹੀ ਨਾਲ ਮਿਲਾਪ ਚੌਂਕ ਬਾਜ਼ਾਰ ਦੇ ਵਿੱਚ ਵੱਡਾ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਰਿਹਾ ਕਿ ਬਾਜ਼ਾਰ ਦੇ ਵਿੱਚ ਕੁਝ ਦੁਕਾਨਾਂ ਦੀਆਂ ਛੱਤਾਂ ਡਿੱਗੀਆਂ ਨੇ, ਜਿਸ ਕਰਕੇ ਬਾਹਰ ਖੜੇ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੁਕਾਨਦਾਰਾਂ ਵੱਲੋਂ ਇਸ ਹਾਦਸੇ ਤੋਂ ਬਾਅਦ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਬਿਲਡਿੰਗਾਂ 50 ਸਾਲ ਪੁਰਾਣੀਆਂ ਬਣੀਆਂ ਹੋਈਆਂ ਨੇ। ਉਹਨਾਂ ਨੇ ਵੀ ਦੋਸ਼ ਲਗਾਇਆ ਕਿ ਨਿਰਮਾਣ ਦਾ ਕੰਮ ਕੁਝ ਦਿਨ ਪਹਿਲਾਂ ਹੀ ਚੱਲ ਰਿਹਾ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਕੋਈ ਸਪੋਰਟ ਨਹੀਂ ਦਿੱਤੀ ਗਈ, ਜਿਸ ਕਰਕੇ ਇਹ ਵੱਡਾ ਹਾਦਸਾ ਹੁਣ ਵਾਪਰ ਚੁੱਕਿਆ ਹੈ। ਇਸ ਹਾਦਸੇ ਤੋਂ ਬਾਅਦ ਕਈ ਦੁਕਾਨਦਾਰਾਂ ਵੱਲੋਂ ਸੜਕ ਤੇ ਖੜੇ ਹੋ ਕੇ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਪਹਿਲਾਂ ਗੱਲ ਨਹੀਂ ਕੀਤੀ ਸੇਫਟੀ ਮੈਜ਼ਰ ਨੂੰ ਲੈ ਕੇ।
ਪਹਿਲੀ ਉਹਨਾਂ ਨੇ
ਇਹਨਾਂ ਨੂੰ ਪਤਾ ਜੀ ਕਾਰਪੋਰੇਸ਼ਨ ਨੇ ਕੀ ਕੀਤਾ, ਕੀ ਨਹੀਂ ਕੀਤਾ, ਇਹਨਾਂ ਨੂੰ ਪਤਾ ਵਾ।
ਪਾਏ ਕਿਹੜੀ ਪਰਮਿਸ਼ਨ ਲੈ ਕੇ ਪਾਏ, ਸਾਨੂੰ ਕੁਝ ਨਹੀਂ।
ਲੱਗਦਾ ਇਲੀਗਲ ਹੈ ਜਾਂ ਇਲੀਗਲ?
ਤੁਹਾਡੇ ਸਾਹਮਣੇ ਦੇਖੋ ਕੀ ਹੈ ਜੀ।
ਇਹ ਤਾਂ ਕਾਰਪੋਰੇਸ਼ਨ ਦੱਸੇਗੀ ਜੀ।
ਬਣ ਜਾਂਦਾ ਜੀ।
ਦੁਕਾਨਦਾਰ ਸਾਹਮਣੇ ਨੇ, ਉਹਨਾਂ ਨਾਲ ਗੱਲ ਵੀ ਹੋਈ, ਉਹ ਕੀ ਕਹਿੰਦੇ ਨੇ?
ਉਹ ਕਾਰਪੋਰੇਸ਼ਨ ਦੱਸੇਗੀ, ਇਹ ਲੀਗਲ ਕਰਦੇ ਪਏ।
ਤੁਹਾਡੇ ਨਾਲ ਵੀ ਬਹਿਸ ਹੋਈ ਹੈ ਕਾਫੀ ਸਾਰੀ ਉਹ।
ਸਰ, ਬਹਿਸ ਹੋਣੀ
ਸਾਡੀ ਬਹਿਸ ਨਹੀਂ ਹੋਈ, ਅਸੀਂ ਤਾਂ ਆਪਣੀ ਜਾਨ ਬਚਾਈ ਆ।
ਬਹਿਸ ਨਾ ਕਰੇਗਾ ਤਾਂ ਮੈਂ ਕਿੱਥੇ ਜਾਵਾਂਗਾ ਜੀ?
ਅਸੀਂ ਤਾਂ
ਫਰਿਆਦ ਲਿਆਵਾਂਗਾ।
ਇੱਕ ਚੀਜ਼ ਹੋਰ, ਕੋਈ ਉਸ ਵੇਲੇ ਗਾਹਕ ਜਾਂ ਕੋਈ?
ਇਹ ਮੀਡੀਆ ਨੂੰ ਕਵਾਂ, ਕਿਹਨੂੰ ਕਵਾਂਗਾ ਜੀ? ਮਹਾਰਾਜ, ਮੈਨੂੰ ਸਿਰਫ ਇੱਕ ਸੈਕਿੰਡ।
ਆਪ ਹੀ ਸੀਗੇ ਜੀ, ਆਪ ਹੀ ਥੱਲੇ ਆਣ ਲੱਗੇ ਸੀਗੇ।
ਮੈਂ ਹੀ ਸੀਗਾ ਬਾਹਰ, ਮੈਂ ਪਾਣੀ ਦੇ ਕੇ ਬਸ ਅੰਦਰ ਗਿਆ, ਉਹਨੇ ਜਦੋਂ ਥੱਲੇ ਆ ਗਿਆ ਸਾਰਾ ਕੁਝ।
5 ਸੈਕਿੰਡ, 2 ਸੈਕਿੰਡ ਲੱਗੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਤੁਸੀਂ ਦੇਖੋ, ਕਰਾਓ, ਸਾਡਾ ਫਾਇਦਾ ਕਰਾ ਕੇ ਦਿਓ।
ਕਾਰਵਾਈ ਜੋ ਬਣਦੀ ਆ ਉਹ ਤੁਸੀਂ ਦੇਖਣੀ ਭਾਜੀ ਕਾਰਵਾਈ।
ਤੁਹਾਡੇ ਹਿਸਾਬ ਨਾਲ ਇਹਨਾਂ ਨੇ ਕਾਰਪੋਰੇਸ਼ਨ
ਸਾਡਾ ਕਾਰਵਾਈ ਦਾ ਤੁਸੀਂ
ਇਹਨਾਂ ਦਾ ਕਾਰੋਬਾਰ ਤੇ ਪਤਾ ਹੀ ਹੋ ਗਏ, ਬਿਲਡਿੰਗ ਗਿਰ ਜਾਣੀ ਹੈ ਕਿਸੇ ਟਾਈਮ ਵੀ।
ਤੋਂ
ਸਾਨੂੰ ਪਤਾ ਹੀ ਕੱਖ ਨਹੀਂ ਜੀ,
ਪਤਾ ਨਹੀਂ ਹੈ।
ਇਹ ਤੇ ਭਾਜੀ ਇਹਦੇ ਨਾ ਅੰਦਰ ਬੈਠਣ ਜੋਗੇ ਨਾ ਬਾਹਰ ਬੈਠਣ ਜੋਗੇ, ਸੜਕ ਤੇ ਆ ਗਏ।
ਸਾਡੇ ਕੋਲ ਥੋੜਾ ਕਾਗਜ਼ ਦਿਖਾਏ ਜੀ। ਕਿੱਥੇ ਬੈਠਾਂਗੇ ਅਸੀਂ? ਸੜਕ ਤੇ ਲਿਆਂਦਾ।
ਇਹਦੇ ਸੜਕ ਤੇ ਆ ਗਏ, ਅੰਦਰ ਬੈਠ ਕੇ ਦਿਖਾਵੇ ਕੋਈ, ਸਾਰੇ ਤਰੇੜਾਂ ਆਈਆਂ ਦੀਆਂ।
ਤੁਸੀਂ ਪੁਲਿਸ ਕੰਪਲੇਂਟ ਕਰ ਰਹੇ ਹੋ ਹੁਣ?
ਪੁਲਿਸ ਆਈ ਹੈ ਜੀ, ਪੁਲਿਸ ਆਈ ਹੈ।
ਕਰਾਤੀ ਜੀ। ਹਾਂਜੀ, ਪੁਲਿਸ ਕੰਪਲੇਂਟ ਕਰਾਤੀ ਹੈ।
ਕਿਸੇ ਨੇ ਨਹੀਂ ਅੱਜ ਤੇ ਕਾਰਪੋਰੇਸ਼ਨ ਨੇ ਆ ਕੇ ਕਿਸੇ ਨੇ ਪੁੱਛਿਆ ਇਹਨਾਂ ਨੂੰ ਕੀ ਇਹਨਾਂ ਨੇ ਨੋਟ ਕੰਮ ਕਰਵਾਇਆ ਨਹੀਂ ਕਰਵਾਇਆ, ਪਤਾ ਕਰਾਓ ਕੀ ਹੈ, ਕਿਹੜੀ ਪਰਮਿਸ਼ਨ ਹੈ ਕੀ ਨਹੀਂ।
ਅੱਜ ਤੁਸੀਂ ਆਏ ਹੋ, ਅੱਜ ਸਾਰੇ ਮੇਰੇ ਪੱਤਰਕਾਰ ਵੀਰ ਆਏ ਆ, ਮੀਡੀਆ ਵਾਲੇ ਆਏ ਆ। ਪਹਿਲਾਂ ਤੁਸੀਂ ਆਏ ਤਾਂ ਇਹੀ, ਪਹਿਲਾਂ ਤੁਸੀਂ ਆਏ ਹੁੰਦੇ 15 ਦਿਨ, 20 ਦਿਨ, ਮਹੀਨਾ ਪਹਿਲਾਂ ਇਹ ਇੰਨਾ ਹੋਣਾ ਨਹੀਂ।
ਨਹੀਂ, ਸਾਡੇ ਕੋਲ ਕੰਪਲੇਂਟ ਆਉਂਦੀ ਜਾਂ ਕੋਈ ਪਤਾ ਹੁੰਦਾ ਫਿਰ।
ਸਰ, ਮੈਂ ਮੀਡੀਆ ਇੱਥੋਂ ਬਾਜ਼ਾਰ ਚੋਂ ਲੰਘਦਾ ਸਰ, ਇੱਕ ਵਾਰੀ ਨਹੀਂ ਲੰਘਦਾ, ਦਿਹਾੜੀ 'ਚ 100-100 ਚੱਕਰ ਲੱਗਦੇ ਹਰ ਮੀਡੀਆ ਪੱਤਰਕਾਰ ਦੇ।
ਮੀਡੀਆ ਦੇਖਦੀ ਆ ਅਨਲੀਗਲ ਬਣ ਰਹੀ ਆ ਕਿ ਲੀਗਲ ਬਣ ਰਹੀ ਆ।
ਪਰ ਮੀਡੀਆ ਨੂੰ ਵੀ ਪਤਾ ਲੀਗਲ ਹੈ ਕੰਮ ਲੀਗਲ। ਪੁੱਛਣ ਦੇ ਤੁਸੀਂ ਵੀ ਹੱਕਦਾਰ ਬੰਦੇ ਹੋ ਨਾ। ਪਰ ਤੁਸੀਂ ਦੇਖੋ ਹਾਲ ਕੀ ਕੀਤਾ ਸਾਡੀ ਦੁਕਾਨਾਂ ਦੇਖੋ ਹਾਲ, ਘੁਮਾਓ ਇੱਧਰ ਕੈਮਰਾ, ਹਾਲ ਦੇਖੋ ਦੁਕਾਨਾਂ ਦਾ।
ਬਿਲਕੁਲ ਦੇਖ ਰਹੇ
ਕੈਮਰਾ ਘੁਮਾਓ ਨਾ ਦੇਖੋ।
ਕੰਮ ਲਾਇਆ ਹੋਇਆ ਵੇ।
ਤੁਸੀਂ ਇਤਲਾਹ ਦਿੱਤੀ ਕਿ ਇੱਥੇ ਅਨਲੀਗਲ ਹੋ ਰਿਹਾ, ਤੁਸੀਂ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਦਿੱਤੀ ਹੈ ਜੀ। ਐਮਐਲਏ ਸਾਹਿਬ ਨੇ ਕਾਰਪੋਰੇਸ਼ਨ ਚੱਲੇ, ਹੁਣ ਚੱਲੇ ਕਾਰਪੋਰੇਸ਼ਨ।
ਕਾਰਪੋਰੇਸ਼ਨ ਨੇ ਨੋਟਿਸ ਵਗੈਰਾ ਤੁਸੀਂ ਦਵਾਇਆ ਆ? ਉਸ ਤੋਂ ਪਹਿਲਾਂ ਤੁਸੀਂ ਦਿੱਤਾ ਹੈ?
ਕੋਈ ਉਹ ਕਹਿੰਦਾ ਮੇਰੀ ਸੈਟਿੰਗ ਹੈਗੀ ਹੈ, ਜਿਹਨੂੰ ਮਰਜ਼ੀ ਬੁਲਾ ਲਓ।
ਭਾਜੀ, ਤੁਸੀਂ ਉਸ ਤੋਂ ਪਹਿਲਾਂ ਚੀਜ਼ ਨੂੰ ਦਿੱਤਾ ਨੋਟਿਸ?
ਅਸੀਂ ਕਿਸੇ ਕੋਈ ਨੋਟਿਸ ਦਿੱਤਾ ਹੈਗਾ, ਉਹ ਕਹਿੰਦੇ ਰੋਕਿਆ ਸੀਗਾ, ਕਹਿੰਦੇ ਕੋਈ ਨੁਕਸਾਨ ਨਹੀਂ ਹੁੰਦਾ, ਚਿੰਤਾ ਨਾ ਕਰੋ। ਪਰ ਆ ਵੇਖੋ ਤੁਹਾਡੇ ਸਾਹਮਣੇ ਸਾਰਾ ਨੁਕਸਾਨ।
ਤੁਸੀਂ ਕਹਿੰਦੇ ਹੋ ਪਿਆਰ ਨਾਲ ਸਮਝਾਣਗੇ ਅੱਗੇ ਤੁਸੀਂ ਗੱਲ ਕਰਨਾ।
ਉਹ ਪੈਨ ਨਾਲ ਕਹਿਣਗੇ, ਅੱਗੋਂ ਕਹਿੰਦਾ ਵੀ ਕੋਈ ਨਹੀਂ, ਦੇਖ ਲਾਂਗੇ, ਕਰ ਲਾਂਗੇ ਠੀਕ। ਆ ਜਵਾਬ ਦੇ ਰਿਹਾ ਅੱਗੋਂ। ਲੋਕਾਂ ਦਾ ਬੇੜਾ ਗਰਕ ਹੋ ਗਿਆ, ਲੋਕਾਂ ਦੀ ਰੋਜੀ ਰੋਟੀ ਮਰ ਗਈ, ਛੇ ਦੁਕਾਨਦਾਰਾਂ ਦੀ। ਸੂਰਜ ਦਾ ਜਾਨੀ ਨੁਕਸਾਨ ਨਹੀਂ ਹੋਇਆ। ਅੱਗੋਂ ਹਾਂ ਦੋਸਤ ਵੀ ਅੱਗੋਂ ਕਹਿ ਰਹੇ ਕੋਈ ਗੱਲ ਨੀ, ਦੇਖ ਲਾਂਗੇ, ਠੀਕ ਕਰ ਲਾਂਗੇ।
ਹਾਂਜੀ
ਇਹ ਕੋਈ ਜਵਾਬ ਹੈ? ਉਹ ਸੌਰੀ ਫਿਰ ਕਹਿੰਦੀ ਮੈਂ ਉਹਨਾਂ ਨਾਲ ਸੋ ਸਹਿਮਤੀ ਕਹਿੰਦੀ ਪਿਆ, ਉਲਟਾ ਤੂੰ ਕਹਿ ਰਿਹਾ ਕੋਈ ਗੱਲ ਨਹੀਂ।
ਬੰਦਾ ਨਹੀਂ ਉੱਡਿਆ।
ਇਹ ਕੋਈ ਜਵਾਬ ਹੋਇਆ?
ਕਾਰ
ਦੱਸੋ ਆਹ ਕਿਹੜੀ ਕਿਹੜੀ ਬਿਲਡਿੰਗ ਬਣ ਸਕਦੀ ਹੈ? ਦੇਖੋ ਸਰੀਆ ਕਿੱਥੇ ਪਿਆ ਹੋਇਆ, ਆਹ ਦੇਖੋ ਸਰੀਆ ਕਿੱਥੇ ਪਾਇਆ ਉਹਨੇ ਬਿਨਾਂ ਸਬੂਤ ਤੋਂ ਕੰਮ ਲਾਇਆ ਹੋਇਆ ਵੇ।
ਫੈਜ਼ਾਗੇਟ ਤੋਂ ਲੱਗੇ ਪਰੀ ਗੈਸਟ ਹਾਊਸ ਵਾਲੀ। ਤੁਸੀਂ ਇਤਲਾਹ ਦਿੱਤੀ ਕਿ ਇੱਥੇ ਅਨਲੀਗਲ ਹੋ ਰਿਹਾ, ਤੁਸੀਂ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਦਿੱਤੀ ਹੈ ਜੀ। ਐਮਐਲਏ ਸਾਹਿਬ ਨੇ ਕਾਰਪੋਰੇਸ਼ਨ ਚੱਲੇ, ਹੁਣ ਚੱਲੇ ਕਾਰਪੋਰੇਸ਼ਨ।
ਕਾਰਪੋਰੇਸ਼ਨ ਨੇ ਨੋਟਿਸ ਵਗੈਰਾ ਤੁਸੀਂ ਦਵਾਇਆ ਆ? ਉਸ ਤੋਂ ਪਹਿਲਾਂ ਤੁਸੀਂ ਦਿੱਤਾ ਹੈ?
ਕੋਈ ਉਹ ਕਹਿੰਦਾ ਮੇਰੀ ਸੈਟਿੰਗ ਹੈਗੀ ਹੈ, ਜਿਹਨੂੰ ਮਰਜ਼ੀ ਬੁਲਾ ਲਓ।
ਭਾਜੀ, ਤੁਸੀਂ ਉਸ ਤੋਂ ਪਹਿਲਾਂ ਚੀਜ਼ ਨੂੰ ਦਿੱਤਾ ਨੋਟਿਸ?
ਅਸੀਂ ਕਿਸੇ ਕੋਈ ਨੋਟਿਸ ਦਿੱਤਾ ਹੈਗਾ, ਉਹ ਕਹਿੰਦੇ ਰੋਕਿਆ ਸੀਗਾ, ਕਹਿੰਦੇ ਕੋਈ ਨੁਕਸਾਨ ਨਹੀਂ ਹੁੰਦਾ, ਚਿੰਤਾ ਨਾ ਕਰੋ। ਪਰ ਆ ਵੇਖੋ ਤੁਹਾਡੇ ਸਾਹਮਣੇ ਸਾਰਾ ਨੁਕਸਾਨ।
ਤੁਸੀਂ ਕਹਿੰਦੇ ਹੋ ਪਿਆਰ ਨਾਲ ਸਮਝਾਣਗੇ ਅੱਗੇ ਤੁਸੀਂ ਗੱਲ ਕਰਨਾ।
ਉਹ ਪੈਨ ਨਾਲ ਕਹਿਣਗੇ, ਅੱਗੋਂ ਕਹਿੰਦਾ ਵੀ ਕੋਈ ਨਹੀਂ, ਦੇਖ ਲਾਂਗੇ, ਕਰ ਲਾਂਗੇ ਠੀਕ। ਆ ਜਵਾਬ ਦੇ ਰਿਹਾ ਅੱਗੋਂ। ਲੋਕਾਂ ਦਾ ਬੇੜਾ ਗਰਕ ਹੋ ਗਿਆ, ਲੋਕਾਂ ਦੀ ਰੋਜੀ ਰੋਟੀ ਮਰ ਗਈ, ਛੇ ਦੁਕਾਨਦਾਰਾਂ ਦੀ। ਸੂਰਜ ਦਾ ਜਾਨੀ ਨੁਕਸਾਨ ਨਹੀਂ ਹੋਇਆ। ਅੱਗੋਂ ਹਾਂ ਦੋਸਤ ਵੀ ਅੱਗੋਂ ਕਹਿ ਰਹੇ ਕੋਈ ਗੱਲ ਨੀ, ਦੇਖ ਲਾਂਗੇ, ਠੀਕ ਕਰ ਲਾਂਗੇ।
ਹਾਂਜੀ
ਇਹ ਕੋਈ ਜਵਾਬ ਹੈ? ਉਹ ਸੌਰੀ ਫਿਰ ਕਹਿੰਦੀ ਮੈਂ ਉਹਨਾਂ ਨਾਲ ਸੋ ਸਹਿਮਤੀ ਕਹਿੰਦੀ ਪਿਆ, ਉਲਟਾ ਤੂੰ ਕਹਿ ਰਿਹਾ ਕੋਈ ਗੱਲ ਨਹੀਂ।
ਬੰਦਾ ਨਹੀਂ ਉੱਡਿਆ।
ਇਹ ਕੋਈ ਜਵਾਬ ਹੋਇਆ?
ਕਾਰ
ਦੱਸੋ ਆਹ ਕਿਹੜੀ ਕਿਹੜੀ ਬਿਲਡਿੰਗ ਬਣ ਸਕਦੀ ਹੈ? ਦੇਖੋ ਸਰੀਆ ਕਿੱਥੇ ਪਿਆ ਹੋਇਆ, ਆਹ ਦੇਖੋ ਸਰੀਆ ਕਿੱਥੇ ਪਾਇਆ ਉਹਨੇ ਬਿਨਾਂ ਸਬੂਤ ਤੋਂ।
ਫੈਜ਼ਾਗੇਟ ਤੋਂ ਲੱਗੇ ਪਰੀ ਗੈਸਟ ਹਾਊਸ ਵਾਲੀ। ਕਿਵੇਂ ਕਹਿ ਰਹੇ ਹੋ ਜੀ?
ਮੈਂ ਬਾਜ਼ਾਰ ਤੋਂ ਪ੍ਰਧਾਨ ਆ, ਛੇ ਦੁਕਾਨਾਂ ਇਹ ਕੋਲ ਵਿਕੀਆਂ ਹੋਈਆਂ ਨੇ। ਇਹਨਾਂ ਕੋਲ ਕੋਈ ਦੀਵਾਰ ਕੁਛ ਨਹੀਂ ਹੈਗਾ। ਇਹਨਾਂ ਕੋਲ ਸਿਰਫ ਛੱਤ ਛੱਤ ਸੀਗੀ ਤਾਂ 12 ਫੁੱਟ ਦਾ ਰਸਤਾ ਸੀ, 10 ਫੁੱਟ ਦਾ। ਉਹ ਰਸਤੇ ਦੇ ਵਿੱਚੋਂ ਇਹਨਾਂ ਨੇ ਬਿਲਡਿੰਗਾਂ ਦੇ ਉੱਪਰ, ਛੱਤ ਦੇ ਉੱਪਰ ਬਿਲਡਿੰਗਾਂ ਖੜੀ ਕਰ ਦਿੱਤੀ ਹੈ।
ਤੁਹਾਡਾ ਨਾਂ ਕੀ ਹੈ ਪੂਰਾ?
ਮੇਰਾ ਜਸਵਿੰਦਰ ਸਿੰਘ ਰਾਜੂ।
ਅੱਛਾ ਜੀ।
ਇਹ ਬੰਦਿਆਂ ਨੂੰ ਪੁੱਛੇ ਵੀ ਬਿਨਾਂ ਥੱਲੇ ਸਪੋਰਟ ਤੋਂ ਉੱਪਰ ਤਿੰਨ ਮੰਜ਼ਿਲਾ ਬਿਲਡਿੰਗ ਕਿੱਦਾਂ ਖੜੀ ਹੋ ਜਾਏਗੀ?
ਨਹੀਂ, ਉਹ ਤਾਂ ਚਲੋ ਇਨਵੈਸਟੀਗੇਸ਼ਨ ਦਾ ਪਾਰਟ।
ਤੇ ਕੀ ਇਨਵੈਸਟੀਗੇਸ਼ਨ ਹੋਏਗੀ? ਬਿਨਾਂ ਸਪੋਰਟ ਤੋਂ ਬਿਲਡਿੰਗ ਖੜੀ ਹੋ ਜਾਂਦੀ ਹੈ? ਦੱਸੋ, ਤੁਸੀਂ ਦੱਸ ਦਿਓ ਮੈਨੂੰ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਧਰ ਕੈਮਰਾ ਮਾਰੋ।
ਤੁਸੀਂ ਦੱਸੋ, ਅਸੀਂ ਸਾਨੂੰ ਤਾਂ ਨਹੀਂ ਪਤਾ। ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਸਰ, ਅਸੀਂ ਨਹੀਂ ਕਹਿ ਰਹੇ।
ਮੈਂ ਕਿਹਾ ਉਧਰ ਕੈਮਰਾ ਮਾਰੋ, ਬਿਨਾਂ ਸਪੋਰਟ ਤੋਂ, ਬਿਨਾਂ ਸਪੋਰਟ ਦੀਵਾਰ ਖੜੀ ਹੋ। ਦੇਖੋ, ਉਹ ਦੇਖੋ, ਮਾਰੋ ਕੈਮਰਾ ਉਧਰ, ਉਹ ਦੇਖੋ ਦੀਵਾਰ ਖੜੀ ਬਿਨਾਂ ਸਪੋਰਟ।
ਹੁਣ ਹਾਲ ਫਿਲਹਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਲੇ ਜਾਨੀ ਨੁਕਸਾਨ ਕੋਈ ਨਹੀਂ, ਇਹੀ ਨੁਕਸਾਨ ਹੈ ਜਿਹੜਾ ਹੋਇਆ।
ਠੀਕ ਹੈ।